ਕੋਈ ਸਾਡੇ ਮਾਨਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਤੇ ਤੇ ਜਿਹੜੇ ਸੀਐਮ ਸਾਹਿਬ ਦੇ, ਅਸੀਂ ਜਿਹੜਾ ਸੰਪਰਕ ਇੱਕ ਸ਼ੁਰੂ ਕੀਤਾ ਲੋਕਾਂ ਦੇ ਨਾਲ, ਔਰ ਉਹਦੇ 'ਚ ਅੱਜ ਇੱਥੇ ਮੈਡੀਕਲ ਕਾਲਜ ਦੇ ਸਟੂਡੈਂਟਸ ਦੇ ਨਾਲ ਮੈਂ, ਡੀਸੀ ਸਾਹਿਬ, ਲੋਕਲ ਸਾਡੇ ਐਮਐਲਏ, ਐਸਐਸਪੀ ਮੈਡਮ, ਇਹਨਾਂ ਦੇ ਨਾਲ ਆਪਣੇ ਵਿਚਾਰ ਵਟਾਂਦਰੇ ਸਾਂਝੇ ਕਰਨ ਆਏ ਸੀ ਔਰ ਇਹਨਾਂ ਦੀਆਂ ਸ਼ਿਕਾਇਤਾਂ ਜਾਂ ਕੋਈ ਹੋਰ ਕਿੱਦਾਂ ਐਡਮਿਨਿਸਟ੍ਰੇਸ਼ਨ ਨੂੰ ਜਾਂ ਪੁਲਿਸਿੰਗ ਨੂੰ ਅਸੀਂ ਇੰਪਰੂਵ ਕਰ ਸਕਦੇ ਆ, ਇਹਨਾਂ ਦੇ ਸੁਝਾਅ ਲੈਣ ਆਏ ਸੀ। ਔਰ ਇਹ ਕਾਫੀ ਇਹਨਾਂ ਤੋਂ ਚੰਗੇ ਸੁਝਾਅ ਮਿਲੇ ਆ, ਜਿਹੜੇ ਕਿ ਅਸੀਂ ਅ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਅ, ਜਿਹੜੇ ਇਹਨਾਂ ਦੇ ਸੁਝਾਅ ਆ, ਉਹਨਾਂ ਨੂੰ ਅੱਗੇ ਇੰਪਲੀਮੈਂਟ ਕਰੀਏ ਔਰ ਜਿਹੜੀ ਪੁਲਿਸਿੰਗ ਹੈ ਉਹ ਚੰਗੇ ਢੰਗ ਨਾਲ ਕਰ ਸਕੀਏ। ਤੇ ਡਾਊਨ ਦਾ ਲਾਈਨ ਜਿਹੜੇ ਕੁਝ ਇਹਨਾਂ ਦੇ ਸੀਗੀ ਵੀ ਕੁਝ ਸ਼ਿਕਾਇਤਾਂ ਵੀ ਸੀਗੀਆਂ ਕਿ ਜਿਵੇਂ ਬੈਰੀਕੇਡਸ ਖਾਲੀ ਪਏ ਰਹਿ ਜਾਂਦੇ ਆ ਜਾਂ ਫੌਗ ਦਾ ਸੀਜ਼ਨ ਹੈ, ਉਹ ਸਾਰੇ ਅਸੀਂ ਡਾਊਨ ਦਾ ਲਾਈਨ ਇੰਪਲੀਮੈਂਟ ਕਰਾਂਗੇ।
ਠੀਕ ਹੈ। ਪ੍ਰੋਗਰਾਮ ਕਿੰਨਾ ਕੁ ਸਹਾਈ ਹੋਊਗਾ ਸਟੂਡੈਂਟਸ ਲਈ?
ਦੇਖੀਏ, ਦ- ਇਹ- ਇਸ ਤਰ੍ਹਾਂ ਦੇ ਪ੍ਰੋਗਰਾਮ ਤਾਂ ਹਮੇਸ਼ਾ ਹਮੇਸ਼ਾ ਹੀ ਬਹੁਤ ਜ਼ਿਆਦਾ ਫਰੂਟਫੁਲ ਹੁੰਦੇ ਹੈ। ਅ, ਇਹ ਜਿਹੜੀ ਇੰਟਰੈਕਸ਼ਨ ਹੋਈ ਹੈ, ਇਹ- ਇਸ ਦੇ ਨਾਲ ਅ, ਜਿਹੜਾ ਸਟੂਡੈਂਟਸ ਦਾ ਕੌਨਫੀਡੈਂਸ ਹੈ। ਰੀਸੈਂਟਲੀ ਤੁਹਾਨੂੰ ਪਤਾ ਹੈ ਕਿ ਜਿਹੜੇ ਇੰਸੀਡੈਂਸਸ ਹੋਏ ਸੀ, ਅ, ਬੰਗਾਲ 'ਚ ਹੋਇਆ, ਕਲਕੱਤਾ 'ਚ ਤੇ ਹੋਰ ਜਿਹੜੇ ਅਸੀਂ ਖਬਰਾਂ ਸੁਣਦੇ ਰਹਿੰਦੇ ਹੈ, ਇਹ ਇੰਟਰੈਕਸ਼ਨ ਬਹੁਤ ਵੱਡਾ ਮੋਰਲ ਬੂਸਟਰ ਹੈ। ਉਹ ਸੇਫ ਫੀਲ ਕਰਨਗੇ ਤੇ ਉਹਨਾਂ ਨੇ ਆਪਣੀ ਅ, ਜਿਹੜੀਆਂ ਸ਼ਿਕਾਇਤਾਂ ਹੈ ਤੇ ਜਿਹੜੇ ਸੁਝਾਅ ਹੈ, ਦੋਨੋਂ ਦ- ਦੱਸੇ ਸਾਨੂੰ। ਅ, ਅਸੀਂ ਕਾਫੀ ਚੇਂਜਸ ਕੀਤੇ ਹੈ। ਮੀਡੀਆ ਨੂੰ ਵੀ ਪਤਾ ਹੈ ਕਿ ਯੂਨੀਵਰਸਿਟੀ ਦੇ ਅੰਦਰ ਇਹਨੂੰ ਸੇਫ ਕੈਂਪਸ ਬਣਾਉਣ ਵਾਸਤੇ ਜਿਹੜੇ ਵੀ ਕਦਮ ਉਠਾਏ ਗਏ ਹੈ, ਉਹਨਾਂ ਵਿੱਚ ਜਿਹੜਾ ਰੀਸੈਂਟਲੀ ਪੁਲਿਸ ਦਾ ਵੀ ਸਹਿਯੋਗ ਰਿਹਾ ਹੈ, ਸਾ- ਅਸੀਂ ਬਹੁਤ ਹੀ ਅੱਛਾ ਪ੍ਰੋਗਰੈਸ ਕੀਤੀ ਹੈ। ਕਲਪ੍ਰਿਟਸ ਵੀ ਪਕੜੇ ਗਏ ਹੈ। ਸਾਡੇ ਸੇਫਟੀ ਕੰਸਰਨਸ ਟੌਪ ਉੱਤੇ ਹੈ। ਪੰਜਾਬ ਗਵਰਨਮੈਂਟ ਦੇ ਨਾਲ ਅ, ਜਿਹੜੇ ਅ, ਅਸੀਂ ਸਾਡੀ ਇੰਟਰੈਕਸ਼ਨਸ ਹੋਈ ਹੈ, ਯੂਨੀਵਰਸਿਟੀ ਨੂੰ ਜੋ ਸੁਝਾਅ ਮਿਲੇ ਹੈ, ਉਹ ਸਾਰੇ ਅਸੀਂ ਇੰਪਲੀਮੈਂਟ ਕਰ ਰਹੇ ਹਾਂ। ਤੇ ਸਾਡਾ ਕੈਂਪਸ ਬਿਲਕੁਲ ਹਨੇਰਾ ਕੈਂਪਸ ਸੀ। ਇੱਥੇ ਸੋਲਰ ਲਾਈਟਿੰਗ ਹਰ ਕੋਨੇ ਤੇ, ਜਿੱਥੇ ਵੀ ਹਨੇਰਾ ਹੈ ਤੇ ਜਿੱਥੇ ਵੀ ਰਾਤੀ ਵੀ ਫੀਮੇਲ ਡਾਕਟਰ ਨੂੰ, ਸਟੂਡੈਂਟਸ ਨੂੰ ਜਾਣਾ ਪੈਂਦਾ ਹੈ, ਉਹ ਸਾਰਾ ਵੈਲ ਲਾਈਟਡ ਹੈ। ਜਿਹੜੀਆਂ ਦੀਵਾਰਾਂ ਸੀਆਂ ਆਸ-ਪਾਸੇ ਦੀਆਂ, ਉਹ ਸਾਰੀ ਮਜ਼ਬੂਤ ਕਰ ਦਿੱਤੀਆਂ ਗਈਆਂ, ਉੱਚੀ ਕਰ ਦਿੱਤੀਆਂ ਗਈਆਂ, ਕੰਡੇ ਵਾਲੀਆਂ ਤਾਰਾਂ ਲਗਾ ਦਿੱਤੀਆਂ ਗਈਆਂ। ਤੇ ਮ, ਚੌਕੀ ਜਿਹੜੀ ਹੈ, ਉਹ ਮ, ਪੁਲਿਸ ਦੇ ਸਹਿਯੋਗ ਨਾਲ ਹੁਣ ਹਸਪੀਟਲ ਦੇ ਅੰਦਰ ਆਪਰੇਟ ਕਰ ਰਹੀ ਹੈ ਤੇ ਜਿਹੜਾ ਰਿਐਕਸ਼ਨ ਟਾਈਮ ਹੈ ਬਹੁਤ ਛੋਟ ਘੱਟ ਹੋ ਗਿਆ ਹੈ ਇੱਕਦਮ ਔਰ ਸਾਡੇ ਕੇਸ ਵੀ ਬਹੁਤ ਤੇਜ਼ੀ ਨਾਲ ਇਸ ਸਾਰੇ ਐਟਮੋਸਫੀਅਰ ਵਿੱਚ ਸੋਲਵ ਹੋ ਰਹੇ ਹੈ।
ਫਿਰ ਵੀ ਹਸਪੀਟਲ ਇਸ ਤਰ੍ਹਾਂ ਦੀ ਐਨਵਾਇਰਮੈਂਟ ਹੈ ਜਿੱਥੇ ਕਦੇ ਵੀ ਕਮਿਊਨੀਕੇਸ਼ਨ ਗੈਪ ਦੇ ਕਾਰਨ ਜਾਂ ਕੋਈ ਮਰੀਜ਼ ਬੜੇ ਅਮ, ਉਹਨਾਂ ਦਾ ਮਾਈਂਡਸੈਟ ਬੜਾ ਡਿਸਟਰਬਡ ਹੁੰਦਾ ਹੈ, ਤਾਂ ਉਸ ਵਾਸਤੇ ਉਹਨਾਂ ਦਾ ਨੀਅਰ ਐਂਡ ਡੀਅਰ ਮੁਸੀਬਤ 'ਚ ਹੁੰਦਾ ਹੈ ਜਾਂ ਲਾਈਫ ਚਲੀ ਜਾਂਦੀ ਹੈ ਤੇ ਉਹ ਡਿਸਟਰਬਡ ਹੁੰਦੇ ਹੈ, ਤੇ ਕਮਿਊਨੀਕੇਸ਼ਨ ਕਿਵੇਂ ਕਰਨਾ ਹੈ, ਇਹ ਵੀ ਟ੍ਰੇਨਿੰਗ। ਤਾਂ ਟ੍ਰੇਨਿੰਗ ਦੀ ਦੋਨੋਂ ਪਾਸੇ ਜ਼ਰੂਰਤ ਹੈ, ਮੈਡੀਕਲ ਪ੍ਰੋਫੈਸ਼ਨਲ ਨੂੰ ਤੇ ਪੁਲਿਸ ਪ੍ਰੋਫੈਸ਼ਨਲ ਨੂੰ ਵੀ। ਇਹ ਜਿਹੜੀ ਸਾਂਝੀ ਮੀਟਿੰਗ ਹੋਈ ਹੈ, ਇਹਦੇ ਬਹੁਤ ਹੀ ਅੱਛੇ ਰਿਜ਼ਲਟ ਆਉਣਗੇ, ਇਹ ਸਾਨੂੰ ਪੂਰੀ ਉਮੀਦ ਹੈ। ਤੇ ਅਸੀਂ ਪਲਾਨ ਕੀਤਾ ਹੈ ਕਿ ਇਹ ਦੇ ਇੰਟਰੈਕਸ਼ਨ ਹੁਣ ਬਹੁਤ ਫ੍ਰੀਕੁਐਂਟਲੀ ਕੀਤੇ ਜਾਣਗੇ ਔਰ ਸਟੂਡੈਂਟਸ ਨੂੰ ਇਨਵੋਲਵ ਕੀਤਾ ਜਾਏਗਾ, ਫੈਕਲਟੀ ਨੂੰ ਇਨਵੋਲਵ ਕੀਤਾ ਜਾਏਗਾ, ਸਪੈਸ਼ਲੀ ਫੀਮੇਲ ਜਿਹੜੇ ਸਟੂਡੈਂਟਸ ਹੈ ਤੇ ਫੈਕਲਟੀ ਹੈ, ਤੇ ਕੌਨਫੀਡੈਂਸ ਵਧੇ ਤੇ ਸੇਫਟੀ ਵਧੇ। ਸੇਫ ਕੈਂਪਸ ਹੀ ਸਾਡਾ ਮਕਸਦ ਹੈ।
ਠੀਕ ਹੈ sir.
Uh, this was uh, to instill confidence in uh, ਬੱਚਿਆਂ ਵਿੱਚ confidence ਰਹੇ as a safe university campus, and ਅਸੀਂ ਉਹਨਾਂ ਨੂੰ ਆਪਣੇ ਜਿਹੜੇ ਔਰ ਕਮਿਊਨਿਟੀ ਆਊਟਰੀਚ ਪ੍ਰੋਗਰਾਮਸ ਹੁੰਦੇ ਹੈਗੇ, specially with war on drugs, ਜਿਹੜਾ ਪੰਜਾਬ ਸਰਕਾਰ ਦਾ ਮੇਨ ਮੁੱਦਾ ਹੈ, ਉਸ ਲਈ ਵੀ ਆਪਾਂ ਉਹਨਾਂ ਦੀ ਹੈਲਪ ਲੈਣਾ ਚਾਹੁੰਦੇ ਹੈਗੇ, ਕਿਉਂਕਿ ਇਹ ਬੱਚੇ ਹੈਗੇ ਜੋ ਬੜੇ ਕੰਪੀਟੀਟਿਵ ਐਗਜ਼ਾਮਸ ਪਾਸ ਕਰਕੇ ਯਹਾਂ ਆਏ ਹੈਗੇ। ਸੋ ਉਹਨਾਂ ਦੀ ਹੈਲਪ ਲੈ ਕੇ ਆਪਾਂ ਜਦੋਂ ਬਾਕੀ ਬੱਚੇ ਬੱਚਿਆਂ ਨੂੰ ਮਿਲਾਂਗੇ, then they will get inspired ਕਿ ਅਸੀਂ ਵੀ ਇਨ ਬੱਚਿਆਂ ਦੇ ਨਾਲ ਦੇ ਵਾਂਗੂ ਆਪਾਂ ਅੱਛਾ ਕਰ ਸਕਦੇ ਹੈਗੇ ਤੇ we want to help, take their help also.
ਇੱਕ ਸਰ, ਜੋ ਨੋਇਸ ਪੋਲਿਊਸ਼ਨ ਨੂੰ ਲੈ ਕੇ ਇੱਕ ਕੁਐਰੀ ਆਈ ਹੈਗੀ ਹੈ ਕਿ ਰਾਤ ਨੂੰ ਦਸ ਵਜੇ ਤੋਂ ਬਾਅਦ, ਜਿਵੇਂ ਹੁਣ ਵਿਆਹ ਸ਼ਾਦੀ ਦਾ ਸੀਜ਼ਨ ਹੈਗਾ, ਤੇ ਦਸ ਵਜੇ ਤੋਂ ਬਾਅਦ ਮਤਲਬ ਕਿ ਡੀਜੇ ਚੱਲਦੇ ਹੈਗੇ ਆ ਬਹੁਤ ਹਾਈ ਆਵਾਜ਼ ਦੇ ਵਿੱਚ, ਤੇ ਉਹਦੇ ਲਈ ਅ, ਪ੍ਰਸ਼ਾਸਨ ਨੂੰ ਕੀ?
ਗਾਈਡਲਾਈਨਸ ਬਿਲਕੁਲ ਕਲੀਅਰ ਹੈ। ਮੈਂ ਮੀਡੀਆ ਰਾਹੀਂ ਅੱਜ ਦੁਬਾਰਾ ਲੋਕਾਂ ਨੂੰ ਦੱਸਣਾ ਚਾਹੁੰਦਾ ਹੈਗਾ, ਕਿਉਂਕਿ ਆਪਾਂ ਸਟ੍ਰਿਕਟ ਐਕਸ਼ਨ ਲੈਣ ਜਾ ਰਹੇ ਹੈਗੇ। ਦਸ ਤੋਂ ਛੇ ਤੱਕ ਬਿਲਕੁਲ ਬੈਨ ਹੈ ਹਰ ਇੱਕ ਜਗ੍ਹਾ ਤੇ, ਚਾਹੇ ਉਹ ਕੋਈ ਮੈਰਿਜ ਪੈਲੇਸ ਹੋ, ਪ੍ਰਾਈਵੇਟ ਘਰ ਹੋ, ਚਾਹੇ ਉਹ ਕੋਈ ਵੀ ਰਿਲੀਜੀਅਸ ਅਦਾਰਾ ਵੀ ਹੋ। ਤੇ ਆਨਰੇਬਲ ਸੁਪਰੀਮ ਕੋਰਟ ਦੀ ਤਰਫ पे ਨੋਇਸ ਪੋਲਿਊਸ਼ਨ ਕੰਟਰੋਲ ਐਕਟ ਜਿਹੜਾ ਹੈਗਾ, ਉਸਕੇ ਅੰਦਰ में बैन है ਤੇ ਬਾਕੀ ਟਾਈਮ पे ਪਚੱਤਰ ਡੈਸੀਬਲ ਦਾ ਹੀ ਹੈ ਪ੍ਰਾਵਧਾਨ, उससे ज़्यादा ਬੰਦ ਹੈ। ਆਪਾਂ ਸਾਰੇ ਡੀਜੇਸ ਦੇ ਨਾਲ ਮੀਟਿੰਗ ਕਰ ਚੁੱਕੇ ਨੇ, ਉਹਨਾਂ ਨੂੰ ਬਿਲਕੁਲ ਸੈਂਸਿਟਾਈਜ਼ ਕਰ ਦਿੱਤਾ ਹੈ ਕਿ ਉਹਨਾਂ ਦੀ ਅ, ਜਿਹੜੀ ਵੀ ਇਕਵਿਪਮੈਂਟਸ ਹੈ, ਆਪਾਂ ਸੀਜ਼ ਕਰਾਂਗੇ ਅੰਡਰ ਦੀ ਐਕਟ। ਪੱਚੀ ਹਜ਼ਾਰ ਦਾ ਫਸਟ ਟਾਈਮ ਜੁਰਮਾਨਾ ਹੈ, ਜੋ ਕਿ ਆਗੇ ਜੁਰਮਾਨਾ ਹੋਏਗਾ, ਤੇ ਜਹਾਂ ਉਹ ਕਰ ਰਹੇ ਹੈ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਗੀ, ਅਗਰ ਕੋਈ ਉਹਨਾਂ ਤੋਂ ਆਪਣੇ ਪ੍ਰਾਈਵੇਟ ਰੱਖਦਾ ਹੈ ਜਾਂ ਰਿਜ਼ੋਰਟ ਹੈ ਜਾਂ ਕੋਈ ਵੀ ਹੈ। ਤੇ ਆਪਾਂ ਨੂੰ ਸੈਂਸਿਟਿਵ ਸੁਸਾਇਟੀ ਬਣਨ ਦੀ ਲੋੜ ਹੈ। ਆਪਣੇ ਥੋੜੇ ਸੇ ਫਾਇਦੇ ਕੇ ਲਈ, ਮਸਤੀ ਕੇ ਲਈ ਆਪਾਂ ਬਾਕੀ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ ਹੈਗਾ।
Ten to six is sleeping time. Kids ਨੇ ਸੋਨਾ ਹੋਤਾ ਹੈ, ਅਗਲੇ ਦਿਨ ਸਕੂਲ ਜਾਣਾ ਹੁੰਦਾ ਹੈਗਾ, ਬਾਕੀ ਲੋਕਾਂ ਨੇ ਆਫਿਸ ਜਾਣਾ ਹੁੰਦਾ ਹੈਗਾ। ਬਜ਼ੁਰਗਾਂ ਤੋਂ ਬਜ਼ੁਰਗਾਂ ਨੂੰ ਵੀ ਕਾਫੀ ਪ੍ਰੋਬਲਮਸ ਹੁੰਦੀ ਹੈ ਤੇ ਅ, ਲੋਕਾਂ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਨੋਇਸ ਪੋਲਿਊਸ਼ਨ ਸੇ ਕਾਫੀ ਜ਼ਿਆਦਾ ਸਟ੍ਰੈਸ ਆਤਾ ਹੈ ਦਿਮਾਗ ਵਿੱਚ, ਕੰਸਿਸਟੈਂਟ ਨੋਇਸ ਪੋਲਿਊਸ਼ਨ ਤੋਂ, ਇਸੀ ਚਲਤੇ ਕ੍ਰੋਨਿਕ ਡਿਜ਼ੀਜ਼ਸ ਜਿਹੜੀ ਕੀ ਹੈ, ਹਾਈਪਰਟੈਂਸ਼ਨ ਵਗੈਰਹ ਕੇ बढ़ने के ਚਾਂਸਸ ਬਹੁਤ ਹੋਤੇ ਹੈ, ਡਿਪਰੈਸ਼ਨ ਦੇ। ਤੋ ਅਸੀਂ ਐਜ਼ ਅ ਸੁਸਾਇਟੀ ਇਹ ਪ੍ਰਣ ਲੈਣਾ ਚਾਹੀਦਾ ਹੈਗਾ ਕਿ ਆਪਾਂ ਨੋਇਸ ਪੋਲਿਊਸ਼ਨ ਨਾ ਕਰਾਂ ਐਂਡ ਟੈਨ ਟੂ ਸਿਕਸ ਵਾਲਾ ਅ, ਉਹ ਜ਼ਰੂਰ ਪਾਲਨ ਕरें। ਆਪਾਂ ਸਖਤੀ ਨਾਲ ਉਸਨੂੰ ਪਾਲਨ ਕਰਵਾਵਾਂਗੇ।
ਠੀਕ।